Nahar punjabi vlog 'ਚ ਤੁਹਾਡਾ ਸਵਾਗਤ ਹੈ ਜੀ। ਮੈਂ ਆਂ ਜੀ ਅੱਡਾ ਜਾਗੋਵਾਲ ਬੇਟ, ਬੱਗਾ ਸਵੀਟ ਸ਼ਾਪ ਦੀ ਦੁਕਾਨ ਤੇ। ਤੁਹਾਨੂੰ ਪਤਾ ਕਿ ਹਰ ਸਾਲ ਇਸ ਸੀਜ਼ਨ ਤੇ ਇਸ ਦੁਕਾਨ ਤੇ ਜਿਹੜੀਆਂ ਪੂੜੀਆਂ ਜਿਹੜੀਆਂ ਲੋਕਾਂ ਨੂੰ ਖਵਾਈਆਂ ਜਾਂਦੀਆਂ। ਤੇ ਸੋ ਮਿੱਤਰੋ, ਬੱਗੀ ਸਵੀਟ ਦੀ ਦੁਕਾਨ ਤੇ ਪੂੜੀਆਂ ਦਾ ਜਿਹੜਾ ਵਾ ਉਹ ਸੀਜ਼ਨ ਸ਼ੁਰੂ ਹੋ ਗਿਆ। ਹਰ ਐਤਵਾਰ ਨੂੰ ਸਵੇਰੇ 8 ਵਜੇ ਜਿਹੜਾ ਉਹ 8 ਤੋਂ 1 ਵਜੇ ਤੱਕ ਇਹ ਪੂੜੀਆਂ ਜਿਹੜੀਆਂ ਲੋਕਾਂ ਨੂੰ ਮੁਹੱਈਆ ਕਰਵਾਈਆਂ ਜਾਣਗੀਆਂ। ਸੋ ਹਰ ਐਤਵਾਰ ਨੂੰ ਕਿਤੇ ਨਹੀਂ ਮਿੱਤਰੋ ਜਾਣਾ, ਪੂੜੀਆਂ ਦਾ ਲੰਗਰ ਛਕਣਾ, ਉਹ ਵੀ ਬੱਗੀ ਦੀ ਦੁਕਾਨ ਤੇ। ਤੋ ਮਿੱਤਰੋ, ਦੇਖੋ, ਅੱਜ ਲੰਗਰ ਜਿਹੜਾ ਵਾ ਉਹ, ਸੌਰੀ, ਪੂੜੀਆਂ ਦਾ ਜਿਹੜਾ ਵਾ ਪ੍ਰੋਗਰਾਮ ਚਾਲੂ ਕਰ ਦਿੱਤਾ ਗਿਆ। ਵੇਖੋ, ਬਣ ਰਹੀਆਂ ਵਾ। ਇਹ ਹਲਵਾਈ ਸਾਹਿਬ ਜਿਹੜੇ ਉਹ ਮਾਲ ਤਿਆਰ ਕਰ ਰਹੇ ਨੇ। ਸੋ ਮਿੱਤਰੋ, ਯਾਦ ਰੱਖੋ, ਹਰ ਐਤਵਾਰ ਨੂੰ ਬੱਗੀ ਦੀ ਦੁਕਾਨ ਤੇ ਆਓ ਤੇ ਪੂੜੀਆਂ ਖਾਓ। ਧੰਨਵਾਦ।